ਹਾਂਜੀ, ਆਲ ਓਵਰ 5 ਮੀਟਰ ਕੈਮਰਿਕ ਕਾਟਨ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਹੋਇਆ, ਨਾਲ ਦੁਪੱਟਾ ਰਹੇਗਾ 2.25 ਮੀਟਰ ਡਿਜੀਟਲ ਪ੍ਰਿੰਟ ਵਾਲਾ। ਪ੍ਰਾਈਸ 890 ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ duppta suit ਰਹਿਣਗੇ, ਕਾਟਨ matchingsuit ਆ, ਫੁੱਲ ਸਾਈਜ਼ ਦੁਪੱਟਾ ਰਹੇਗਾ, ਚੈੱਕ ਦੁਪੱਟਾ ਰਹੇਗਾ। ਸ਼ਰਟ 170 ਵੱਡੇ ਪਣੇ ਦੀ ਪ੍ਰਿੰਟਡ ਰਹੇਗੀ, ਬਾਟਮ 2 ਮੀਟਰ ਵੱਡੇ ਪਣੇ ਦੀ ਰਹੇਗੀ ਪਲੇਨ। ਤੁਸੀਂ ਇਸ ਦੇ ਵਿੱਚ matchingsuit ਵੀ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। ਪ੍ਰਾਈਸ ਇਹਨਾਂ ਸੂਟਾਂ ਦਾ 800 freeshipping ਦੇ ਨਾਲ। ਨੈਕਸਟ ਵੀ duppta suit ਰਹਿਣਗੇ, ਮਸਲੀਨ ਕਾਟਨ ਸੂਟ ਰਹੇਗਾ, ਮਸਲੀਨ ਕਾਟਨ ਦੀ ਬਾਟਮ ਔਰ ਦੇ ਨਾਲ ਦੁਪੱਟਾ ਰਹੇਗਾ ਇੰਬੋਡੀ ਵਾਲਾ। ਇਹਨਾਂ ਸੂਟਾਂ ਦਾ ਪ੍ਰਾਈਸ ਹੈ 1250 freeshipping ਦੇ ਵਿੱਚ। ਨੈਕਸਟ ਪਿਓਰ ਰਾਮਟੈਕਸ ਦੇ ਸੂਟ ਰਹਿਣਗੇ, ਆਲ ਓਵਰ ਸੂਟ ਆ, ਬੁਟੀਕ ਵਰਕ ਇੰਬੋਡੀ ਆ, ਮਸਲੀਨ ਦਾ ਦੁਪੱਟਾ ਇੰਬੋਡੀ ਵਾਲਾ, 1350 freeshipping. ਤੁਸੀਂ ਇਹਨਾਂ ਸੂਟਾਂ ਦਾ ਵੀ ਆਰਡਰ ਦੇ ਸਕਦੇ ਹੋ। ਨੈਕਸਟ ਮਸਲੀਨ ਕਾਟਨ ਸੂਟ ਰਹੇਗਾ ਵਿਦ ਦੁਪੱਟਾ, ਇੰਬੋਡੀ ਹੋਈ ਹੈ ਸ਼ਰਟ ਤੇ ਫੁੱਲ, 1100 ਦੇ ਵਿੱਚ freeshipping ਦੇ ਨਾਲ। ਨੈਕਸਟ ਮਸਲੀਨ ਦਾ ਸੂਟ ਰਹੇਗਾ, ਬਾਟਮ ਤੇ ਵਰਕ ਆ ਔਰ ਸ਼ਰਟ ਤੇ, ਵਿਦ ਦੁਪੱਟਾ 1150 ਦੇ ਵਿੱਚ। ਮਸਲੀਨ pakistani suit ਰਹਿਣਗੇ, muslin cotton bottom, muslin printed dupatta ਰਹੇਗਾ, ਇੰਬੋਡੀ ਹੋਈ ਆ, 1050 freeshipping ਦੇ ਵਿੱਚ। ਤੁਸੀਂ ਇਹਨਾਂ ਸੂਟਾਂ ਦਾ ਵੀ ਆਰਡਰ ਦੇ ਸਕਦੇ ਹੋ। ਨੈਕਸਟ duppta suit ਰਹਿਣਗੇ, ਕਾਟਨ ਪ੍ਰਿੰਟ ਸੂਟ ਆ, ਕਾਟਨ ਪ੍ਰਿੰਟ ਹੀ ਬਾਟਮ ਰਹੇਗੀ, ਆਲ ਓਵਰ 5 ਮੀਟਰ ਇਹ ਸੂਟ ਰਹੇਗਾ, ਕੋਟਾ ਕੱਟ ਵਰਕ ਦੁਪੱਟਾ ਰਹੇਗਾ, 850 freeshipping 'ਚ। ਨੈਕਸਟ ਟੌਪ ਔਰ ਪੈਂਟ ਰਹੇਗੀ ਰੈਡੀਮੇਡ, ਇਸ ਤੇ ਸਾਈਜ਼ ਉੱਪਰ ਮੈਂਸ਼ਨ ਆ। ਪ੍ਰਾਈਸ ਇਸ ਦਾ 1099 freeshipping ਦੇ ਵਿੱਚ। ਇਹਨਾਂ ਰੈਡੀਮੇਡ ਤੁਸੀਂ ਟੌਪ ਔਰ ਪੈਂਟ ਦਾ ਵੀ ਆਪਣਾ ਆਰਡਰ ਦੇ ਸਕਦੇ ਹੋ। ਮੇਰੇ WhatsApp number mention ਆ, ਸਕਰੀਨਸ਼ਾਟ ਸੈਂਡ ਕਰਕੇ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ। ਨੈਕਸਟ ਰਿਓਨ ਪ੍ਰਿੰਟਡ ਸੂਟ ਰਹੇਗਾ with Kota designer patch work dupatta, four side embroidery cut work dupatta। Suit 3.5 metre ਵੱਡੇ ਪਣੇ ਦਾ ਰਹੇਗਾ, ਜੋ ਦੁਪੱਟਾ ਉਹ 2.5 ਮੀਟਰ ਰਹੇਗਾ, 1050 freeshipping.